ਹਾਂਜੀ, ਇਹ ਵਾਲੇ Banarsi ਦੇ ਸੂਟ ਆਉਣਗੇ ਜੀ। 2.5 ਮੀਟਰ ਦੀ ਸ਼ਰਟ ਆਏਗੀ ਤੇ 2.5 ਮੀਟਰ ਬਾਟਮ ਆਏਗੀ Banarsi ਦੀ, ਤੇ ਨਾਲ ਇਹਨਾਂ ਦਾ ਜਿਹੜਾ ਦੁਪੱਟਾ ਲਗਾਇਆ ਆਪਾਂ, ਉਹ ਵੀ Banarsi ਸੈਲਫ ਲਾਇਆ ਹੋਇਆ ਪ੍ਰਿੰਟ ਹੈ, ਤੇ ਪ੍ਰਾਈਸ ਮੈਂਸ਼ਨ ਕੀਤਾ ਹੈ। ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਹੈ। ਵੀਡੀਓ ਸਕਿਪ ਨਾ ਕਰਿਓ ਜੀ। ਆਪਾਂ ਇਹਦੇ ਵਿੱਚ offer ਵਾਲੇ ਵੀ ਸੂਟ ਲੈ ਕੇ ਆਏ ਹਾਂ ਆਪਾਂ, ਜੋ ਲਾਸਟ ਦੇ ਵਿੱਚ ਐਡ ਕੀਤੇ ਹੋਏ ਨੇ offer vale suit. ਤੇ Banarsi ਦਾ ਬਹੁਤ ਜ਼ਿਆਦਾ ਟ੍ਰੈਂਡ ਹੈ, ਤੇ ਇਹ ਵਾਲੇ ਘੱਟ ਰੇਂਜ ਵਾਲੇ ਆਉਣਗੇ ਜੀ Banarsi ਦੇ ਸੂਟ, ਤੇ ਤੁਸੀਂ ਇਹ ਸੂਟ ਆਰਡਰ ਕਰ ਸਕਦੇ ਹੋ। ਪ੍ਰਾਈਸ ਮੈਂਸ਼ਨ ਕੀਤਾ ਹੋਇਆ, ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਹੈ ਇਹਨਾਂ ਦੀ। ਕੋਈ ਵੀ ਸਿੰਗਲ ਸੂਟ ਦਾ ਵੀ ਆਰਡਰ ਦੇ ਸਕਦੇ ਹੋ, ਬਟ ਆਪਣੇ ਚੈਨਲ ਤੇ ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ। ਪੇਮੈਂਟ ਤੇ ਐਡਰੈਸ ਪਹਿਲਾਂ ਦੇਣਾ ਪੈਂਦਾ, ਇਸ ਲਈ ਤੁਸੀਂ ਇਹ ਵਾਲੇ ਸੂਟ ਬਾਏ ਕਰ ਸਕਦੇ ਹੋ। ਜਿਹੜਾ ਮੈਂ ਆਪਣਾ ਨੰਬਰ ਦਿੱਤਾ ਹੁੰਦਾ ਹੈ WhatsApp, ਉਹੀ ਮੇਰਾ ਆਰਡਰ ਨੰਬਰ ਹੁੰਦਾ, ਤੇ ਇਹ ਵਾਲੇ ਸੂਟ ਤੁਸੀਂ ਆਰਡਰ ਕਰ ਸਕਦੇ ਹੋ। ਦੁਪੱਟੇ ਇਹਨਾਂ ਨਾਲ ਬਹੁਤ ਜ਼ਿਆਦਾ ਸੋਹਣੇ ਫੈਂਸੀ ਨੇ। ਇਹ ਵਾਲੇ ਆਫਰਾਂ ਵਾਲੇ ਸੂਟ ਆ ਗਏ। ਇਹ Banarsi ਸੈਲਫ ਦੇ ਸੂਟ ਨੇ, 2.5 ਮੀਟਰ ਸ਼ਰਟ, 2.5 ਮੀਟਰ ਬਾਟਮ, ਤੇ ਇਹ ਵਾਲੇ ਵੀ ਸੂਟ ਤੁਸੀਂ ਆਫਰ 'ਚ ਲੈ ਸਕਦੇ ਹੋ। ਦੋ ਸੂਟ 750 ਦੇ ਦੋ suit, shipping all India free ਹੈ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਐਡਰੈਸ ਤੇ ਪੇਮੈਂਟ ਪਹਿਲਾਂ ਦੇਣਾ ਪੈਂਦਾ। ਸੋ ਜੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। Thank you so much video ਦੇਖਣ ਲਈ। ਤੇ ਆਪਣੇ ਤੁਸੀਂ ਸਕਰੀਨਸ਼ਾਟ ਲੈ ਕੇ ਸੂਟ ਦਾ ਤੇ ਸੈਂਡ ਕਰ ਸਕਦੇ ਹੋ, ਤੇ ਇਹ ਵਾਲੇ ਸੂਟ ਆਰਡਰ ਕਰ ਸਕਦੇ ਹੋ। Thank you so much video ਦੇਖਣ ਲਈ, ਧੰਨਵਾਦ।